ਔਰ ਤੁਹਾਡੀ ਸਟੇਟਮੈਂਟ ਇਹ ਕਰੀ ਕਿ ਪੁਲਿਸ ਥਾਣੇ 'ਚ ਪੈਸੇ ਲੈ ਜਾਂਦੇ ਆ। ਮੈਂ ਕਹਾਂਗਾ ਪੁਲਿਸ ਵਾਲਿਓ, ਪ੍ਰਸ਼ਾਸਨ ਨੂੰ, ਡੀਜੀਪੀ ਪੰਜਾਬ ਨੂੰ, ਅੱਜ ਸਾਬਤ ਕਰ ਦਿਓ ਕਿ ਵਾਕਈ ਪੁਲਿਸ 'ਚ ਪੈਸੇ ਚੱਲਦੇ ਆ, ਕਿ ਉੱਥੇ ਫੈਸਲੇ ਬਦਲ ਦਿੱਤੇ ਜਾਂਦੇ ਆ, ਕਿ ਗੁਰੂ ਗ੍ਰੰਥ ਸਾਹਿਬ ਵਰਗੇ ਅਹਿਮ ਕੇਸਾਂ ਤੇ ਵੀ ਰਿਸ਼ਵਤ ਖਾਧੀ ਜਾਂਦੀ ਹੈ। ਇਹ ਡੀਜੀਪੀ ਸਾਬਤ ਕਰ ਦੇਵੇ। ਪੰਜਾਬ ਦੇ ਜਿਹੜੇ ਜਗਤਪ੍ਰੀਤ ਸਿੰਘ ਭੁੱਲਰ ਸਾਹਿਬ, ਬੈਂਸ ਸਾਹਿਬ, ਜੁਨੇਜਾ ਜੀ, ਇਹ ਜਿਹੜੀ ਟੀਮ ਬਣੀ ਹੈ, ਇਹ ਸਾਰੀ ਦੀ ਸਾਰੀ ਟੀਮ ਅੱਜ ਕਰੇ ਖੁਲਾਸਾ ਕਿ ਤੁਸੀਂ ਪੈਸੇ ਲੈ ਕੇ ਮੁਕਰੋਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਕਰੋਗੇ। ਇਸ ਲਈ ਇਹ ਜਿਹੜੇ ਡਰਾਮੇ ਤੁਸੀਂ ਕਰ ਰਹੇ ਹੋ ਨਾ, ਹੁਣ ਅਕਾਲ ਤਖਤ ਸਾਹਿਬ ਨੂੰ ਤੁਹਾਨੂੰ ਢਾਲ ਨਹੀਂ ਸੀ ਬਣਾਉਣਾ ਚਾਹੀਦਾ। ਔਰ 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ, ਬਿਨਾਂ ਕੰਮ ਕੀਤੇ 9 ਕਰੋੜ ਕੋਹਲੀ ਨੂੰ ਦਿੱਤਾ ਜਾਂਦਾ ਹੈ ਸੀਏ ਨੂੰ, ਜਿਹਦੇ ਤੋਂ ਕਮਿਸ਼ਨ ਨੇ ਵਸੂਲਣ ਲਈ ਵੀ ਕਿਹਾ ਹੋਇਆ ਕਿ 7 ਕਰੋੜ ਰੁਪਈਆ ਵਾਪਸ ਲਿਆ ਜਾਏ। ਔਰ ਇਹ ਘਟਨਾਕ੍ਰਮ ਸਾਰਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੜਤਾਲ ਈਸ਼ਰ ਸਿੰਘ ਦੇ ਰਾਹੀਂ ਕਰਵਾਈ ਜਾਂਦੀ ਹੈ ਤੇ ਸਰਦਾਰ ਈਸ਼ਰ ਸਿੰਘ ਕਮਿਸ਼ਨ ਬੈਠ ਕੇ ਜਦੋਂ ਇਹ 1100 ਸਫਿਆਂ ਦੀ ਪੜਤਾਲ ਦਿੰਦੇ ਨੇ, ਉਸ ਵਕਤ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ, ਸਰਵ ਉੱਚਤਾ ਦੇ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਮੈਂਬਰ ਹਰਜਿੰਦਰ ਸਿੰਘ ਧਾਮੀ ਐਂਡ ਕੰਪਨੀ ਸਾਰੇ ਸੀਗੇ। ਗੋਬਿੰਦ ਸਿੰਘ ਲੌਂਗੋਵਾਲ ਨੇ ਉਸ ਵਕਤ ਦਾ ਬਿਆਨ ਦਰਜ ਹੈ ਅੱਜ ਵੀ, ਉਹ ਕਹਿੰਦੇ ਜੀ ਇਹਨਾਂ ਮੁਲਾਜ਼ਮਾਂ ਨੂੰ, ਮੁਲਜ਼ਮਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਦੂਸਰੀ ਗੱਲ, ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਤੀਸਰੀ ਗੱਲ, ਵਿਭਾਗੀ ਕਾਰਵਾਈ ਕੀਤੀ ਜਾਏਗੀ ਔਰ ਉਹਨਾਂ ਤੇ ਫੌਜਦਾਰੀ ਮੁਕੱਦਮੇ ਦਰਜ ਕਰਾਏ ਜਾਣਗੇ। ਇਹ ਮੈਂ ਨਹੀਂ ਕਹਿ ਰਿਹਾ, ਲੌਂਗੋਵਾਲ ਕਹਿ ਰਿਹਾ। ਕਿਹਦੇ ਕਹਿਣ ਤੇ ਕਹਿ ਰਿਹਾ? ਸ੍ਰੀ ਅਕਾਲ ਤਖਤ ਸਾਹਿਬ ਦੇ ਕਹਿਣ ਤੇ ਕਹਿ ਰਿਹਾ। ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਮੁੱਖ ਰੱਖਦਿਆਂ ਵਿਭਾਗੀ ਕਾਰਵਾਈ ਜਿਹੜੀ ਸੀ ਉਹ ਤਾਂ ਤੁਸੀਂ ਕਰ ਦਿੱਤੀ। ਕੀ ਕੀਤੀ? ਰੂਪ ਸਿੰਘ ਨੇ ਅਜੇ ਰਿਟਾਇਰ ਨਹੀਂ ਸੀ ਹੋਣਾ, ਪਰ ਉਹਨੂੰ ਰਿਟਾਇਰਮੈਂਟ ਤੋਂ ਪਹਿਲਾਂ ਰਿਟਾਇਰ ਕਰਤਾ। ਉਹਦੇ ਫੰਡ ਦੇ ਕੇ ਉਹਦਾ ਹਿਸਾਬ ਕਿਤਾਬ ਕਰਕੇ ਉਹਨੂੰ ਕੈਨੇਡਾ ਦੀਆਂ ਹਵਾਵਾਂ ਲੈਣ ਭੇਜ ਦਿੱਤਾ। ਇਹ ਤੁਸੀਂ ਵਿਭਾਗੀ ਕਾਰਵਾਈ ਕਰ ਦਿੱਤੀ। ਜਿਹੜੇ ਵੱਡੇ ਮਗਰਮੱਛ ਸੀਗੇ ਉਹਨਾਂ ਨੂੰ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਘਰ ਨੂੰ ਤੋਰ ਦਿੱਤਾ। ਇਹ ਵਿਭਾਗੀ ਕਾਰਵਾਈ ਹੋ ਗਈ। ਹੁਣ ਉਦੋਂ ਗੱਲ ਰਹਿ ਗਈ ਫੌਜਦਾਰੀ ਮੁਕੱਦਮੇ, ਉਹ ਜਿਹੜੇ ਦਰਜ ਕਰਾਉਣੇ ਸੀ ਉਹਦੇ ਤੋਂ ਤੁਸੀਂ ਭੱਜੇ ਹੋ। ਕੀ ਹੋਇਆ ਉੱਥੇ? ਕੀ ਕਹਿੰਦੇ ਆ? ਸ੍ਰੀ ਅਕਾਲ ਤਖਤ ਸਾਹਿਬ। ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਤੁਹਾਡੇ ਬੁੱਧੀਜੀਵੀ, ਤੁਹਾਡੀ ਇਹ ਜੁੰਡਲੀ ਮੀਟਿੰਗ ਕਰਕੇ ਚੈਲੰਜ ਕਿਉਂ ਕਰ ਰਹੀ? ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਆਰਡਰ ਆ ਗਿਆ, ਇਹਨੂੰ ਲਾਅ ਐਂਡ ਆਰਡਰ ਮੰਨਦੇ ਹੋ ਤੁਸੀਂ? ਜੇ ਮੰਨਦੇ ਹੋ ਤੇ ਵਾਪਸ ਕਿਉਂ ਹੋ ਰਹੇ?
ਤੇ ਜੇ ਵਾਪਸ ਹੋ ਰਿਹਾ ਤੇ ਫਿਰ ਅਕਾਲ ਤਖਤ ਸਾਹਿਬ ਦੀ ਰਹਿ ਕਿੱਥੇ ਗਈ ਸਰਵਉੱਚਤਾ? ਇਹ ਇਹਨਾਂ ਨੇ ਜਵਾਬ ਦੇਣੇ ਨੇ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਕਹਿ ਦਿੱਤਾ ਕਿ ਵਿਭਾਗੀ ਕਾਰਵਾਈ ਤੇ ਫੌਜਦਾਰੀ ਮੁਕੱਦਮੇ ਦਰਜ ਹੋਣਗੇ, ਇਹਨਾਂ ਨੇ ਬਿਆਨ ਕਰਤਾ, ਸੰਗਤਾਂ ਨੇ ਉੱਥੇ ਇਹਦੇ ਵਾਸਤੇ ਮੋਰਚਾ ਵੀ ਲਾਇਆ। ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸ੍ਰੀ ਅਕਾਲ ਤਖਤ ਸਾਹਿਬ ਦਾ, ਇਹਦੇ ਤੇ ਵਿਭਾਗੀ ਕਾਰਵਾਈ ਨਾਲ ਸਰਨਾ ਨਹੀਂ, ਇੱਥੇ ਫੌਜਦਾਰੀ ਮੁਕੱਦਮੇ ਹੋਣੇ ਚਾਹੀਦੇ ਆ। ਪਰ 40 ਦਿਨਾਂ ਬਾਅਦ ਤੁਸੀਂ ਦਰਬਾਰ ਸਾਹਿਬ ਨੂੰ ਸੀਏ ਸਟਾਫ ਬਣਾਇਆ, ਉਦੋਂ ਤੁਹਾਡੀ ਸਰਵਉੱਚਤਾ ਕਿੱਥੇ? ਕਿੱਥੇ ਸੀ ਪੰਜ ਜਥੇਦਾਰ ਤੇ ਕਿੱਥੇ ਸੀ ਤੁਹਾਡਾ ਦਰਬਾਰ ਸਾਹਿਬ ਦਾ ਇਹ ਢਾਂਚਾ? ਟਾਸਕ ਫੋਰਸ ਲਿਆ ਕੇ, ਉਹ ਬੰਦੇ ਸਿੱਖ ਨਹੀਂ ਸੀ? ਉਹ ਪਿਸ਼ਾਵਰ ਤੋਂ, ਪਾਕਿਸਤਾਨ ਤੋਂ ਆਏ ਸੀ। ਉਹਨਾਂ ਨੂੰ ਇੰਨਾ ਬੁਰੀ ਤਰ੍ਹਾਂ ਕੁੱਟਿਆ ਕਿ ਨਰੈਣੂ ਮਹੰਤ ਦੇ ਵੀ ਪਿਓ ਬਣ ਗਏ ਤੁਸੀਂ ਉਹਨੂੰ ਕੁੱਟਣ ਵੇਲੇ। ਉਹ ਬੀਬੀਆਂ ਦੀਆਂ ਦਸਤਾਰਾਂ ਲੁਹਾਈਆਂ ਤੁਸੀਂ, ਬਦਮਾਸ਼ ਬੀਬੀਆਂ ਲਿਆ ਕੇ ਗਾਲਾਂ ਕਢਵਾਈਆਂ। ਮਨਜਿੰਦਰ ਕੌਰ ਜਿਉਂਦੀ ਆ, ਪੁੱਛ ਲਿਓ। ਭਾਈ ਖੋਸੇ ਨੂੰ 19 ਮਹੀਨੇ ਜੇਲ੍ਹ ਕਟਾਈ ਹੈ ਕੁੱਟਮਾਰ ਕਰਨ ਤੋਂ ਬਾਅਦ, ਉਹਨਾਂ ਦੇ ਡੰਗਰ ਵੀ ਖੋਹ ਲਿਆਂਦੇ, ਗ੍ਰਿਫਤਾਰੀ ਤੁਰੰਤ ਕਰੋ। ਭਾਈ ਮਾਲਮ ਹੋਣਾਂ ਦੀਆਂ ਬਾਹਾਂ ਭੰਨੀਆਂ, ਉਹਨਾਂ ਤੇ ਪਰਚੇ ਕੀਤੇ। ਫੌਜਦਾਰੀ ਮੁਕੱਦਮੇ ਜੇ ਤੁਹਾਡੇ ਵੱਲੋਂ ਉਹਨਾਂ ਤੇ ਬਣਦੇ ਸੀ ਜਿਨ੍ਹਾਂ ਨੇ ਆ ਕੇ ਇਨਸਾਫ ਮੰਗਿਆ, ਜਾਂ ਤੇ ਇੰਜ ਕਰਦੇ ਹੋ ਵੀ ਜਿਹੜੇ 40 ਦਿਨ ਧਰਨਾ ਲਾਈ ਬੈਠੇ ਸੀ ਉਹਨਾਂ ਨੂੰ ਵੀ ਚੁੱਕ ਕੇ ਅਕਾਲ ਤਖਤ ਤੇ ਖੜਦੇ, ਤੇ ਅਕਾਲ ਤਖਤ ਸਾਹਿਬ ਤੇ ਖੜ ਕੇ ਉਹਨਾਂ ਨੂੰ ਵੀ ਕੜਾਹ ਪ੍ਰਸ਼ਾਦ ਲਾ ਕੇ ਛੱਡ ਦਿੰਦੇ ਹੋ। ਉਹਨਾਂ ਤੇ 307 ਦੇ ਪਰਚੇ, ਕਿਉਂਕਿ ਉਹਨਾਂ ਨੇ ਤੁਹਾਨੂੰ ਘੇਰਿਆ। ਤੇ ਜਦੋਂ ਤੁਹਾਡੀ ਵਾਰੀ ਆਈ ਤੇ ਕੜਾਹ ਪ੍ਰਸ਼ਾਦ ਦੀ ਦੇਗ। ਇਹ ਕਿੱਥੋਂ ਦਾ ਨਿਆਂ ਕਰ ਰਹੇ ਹੋ ਤੁਸੀਂ? ਫਿਰ 5.5 ਸਾਲ ਅਸੀਂ ਉੱਥੇ ਬੈਠੇ ਹਾਂ। ਈਸ਼ਰ ਸਿੰਘ ਹੋਣਾਂ ਦੀ ਰਿਪੋਰਟ, ਅਕਾਲ ਤਖਤ ਸਾਹਿਬ ਦੀ ਜਿਹੜਾ ਹੁਕਮ ਸੀ, ਆਦੇਸ਼ ਸੀ, ਗਿਆਨੀ ਹਰਪ੍ਰੀਤ ਸਿੰਘ ਅੱਜ ਪਤਾ ਨਹੀਂ ਕਿਉਂ ਮੂੰਹ 'ਚ ਘੁੰਗਣੀਆਂ ਪਾਈ ਬੈਠਾ, ਬੋਲਦਾ ਕਿਉਂ ਨਹੀਂ? ਹੁਣ ਤਾਂ ਉਹਨੂੰ ਲਾਹ ਦਿੱਤਾ ਹੈ, ਹੁਣ ਤਾਂ ਬੋਲੇ। ਰਿਪੋਰਟ ਤਾਂ ਉਹਨੇ ਕਰਾਈ ਸੀ, ਉਸ ਵਕਤ ਉਹਨੇ ਕਿਹਾ ਸੀ ਕਾਰਵਾਈ ਹੋ, ਅੱਜ ਉਹਨੂੰ ਪੁੱਛਣਾ ਬਣਦਾ। ਤੇ ਲੌਂਗੋਵਾਲ ਸਾਹਿਬ ਦੀ ਸਟੇਟਮੈਂਟ ਜਿਹੜੀ ਸੀ, ਉਸ ਤੇ 5.5 ਸਾਲ ਸਾਨੂੰ ਲੱਗ ਗਏ। ਰਿਪੋਰਟ ਦੇ ਅਨੁਸਾਰ ਅੱਜ FIR ਦਰਜ ਹੋਈ ਹੈ ਤੇ ਸਿਰ ਤੇ ਬਾਹਾਂ ਚੱਕੀ ਪ੍ਰਧਾਨ ਤਾਂ ਰੌਲਾ ਪਾ ਹੀ ਰਿਹਾ ਸੀ ਗੈਰ ਕਾਨੂੰਨੀ, ਆਹ ਗੈਰ ਕਾਨੂੰਨੀ ਜਥੇਦਾਰ ਵੀ ਆ ਗਏ। ਉਹ ਘੱਟੋ ਘੱਟ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਂ ਸੋਚ ਲਓ। ਤੁਹਾਡੀ ਕੱਲ੍ਹ ਗੁਰਬਚਨ ਸਿੰਘ ਸੀ, ਉਹ ਵੀ ਨਹੀਂ ਰਿਹਾ। ਤੇ ਉਹ ਗੜਗੱਜ ਜੀ, ਆ ਜਿਹੜਾ ਗੁਰਬਚਨ ਸਿੰਘ ਤੋਂ ਬਾਅਦ ਹਰਪ੍ਰੀਤ ਸਿੰਘ ਵੀ ਨਹੀਂ ਰਿਹਾ ਤੇ ਰਹਿਣਾ ਤੂੰ ਵੀ ਨਹੀਂ ਭਾਊ। ਤੇਰੀ ਵੀ ਹਾਲਤ ਉਹੀ ਹੋਣੀ ਹੈ ਜਿਹੜੀ ਇਹਨਾਂ ਦੀ ਤੋਂ ਭੈੜੀ ਹੋਣੀ ਹੈ। ਕਿਉਂ? ਉਹਨਾਂ ਨੇ ਤੇ ਸੌਦੇ ਸਾਧ ਨੂੰ ਮਾਫੀ ਦੇ ਕੇ ਉਹ ਵੀ ਤਾਂ ਅਕਾਲ ਤਖਤ ਸਾਹਿਬ ਤੋਂ ਦਿੱਤੀ ਸੀ। ਅਕਾਲ ਤਖਤ ਸਾਹਿਬ ਤੋਂ ਤੁਹਾਡੇ ਵਰਗੇ ਸੀਰੀ ਰੱਖੇ ਬੰਦਿਆਂ ਨੇ ਢਾਹ ਲਾਈ ਜਥੇਦਾਰਾਂ ਦੇ ਅਹੁਦੇ ਨੂੰ, ਹੁਕਮਨਾਮਿਆਂ ਦੀ ਬੇਕਦਰੀ ਕਰ ਦਿੱਤੀ ਤੁਸੀਂ ਲੋਕਾਂ ਨੇ। ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦਾ ਭੱਠਾ ਬਿਠਾ ਕੇ ਰੱਖ ਦਿੱਤਾ ਤੁਸੀਂ। ਸੌਦੇ ਸਾਧ ਦੇ ਹੱਕ ਵਿੱਚ ਤੁਸੀਂ ਹੁਕਮਨਾਮਾ ਜਾਰੀ ਕੀਤਾ। 90 ਲੱਖ ਦੇ ਸ਼੍ਰੋਮਣੀ ਕਮੇਟੀ ਦੇ ਪੈਸੇ ਖਰਚ ਕੇ ਤੁਸੀਂ ਉਹਨੂੰ ਸੁਮਿੱਤਰਾ ਦੱਸਿਆ, ਹਾਈ ਕੋਰਟ ਨੇ ਚੱਕ ਕੇ ਅੰਦਰ ਮਾਰਿਆ। ਹੁਣ ਕੀ ਰਹੀ ਉੱਥੇ ਤੁਹਾਡੀ? ਇਹਦਾ ਜਵਾਬ ਕੌਣ ਦਿਓ? ਢਾਹ ਕਿਹਨੇ ਲਾਈ?
ਕੌਣ ਜਾ ਰਿਹਾ ਗੁਰੂ ਘਰ ਦੇ ਵਿਰੋਧ 'ਚ? ਤੁਸੀਂ ਕਿ ਸਰਕਾਰ? ਤੁਸੀਂ ਕਿ ਹਾਈ ਕੋਰਟ? ਤੁਸੀਂ ਕਿ ਪੁਲਿਸ ਥਾਣਾ? ਔਰ ਤੁਹਾਡੀ ਸਟੇਟਮੈਂਟ ਇਹ ਕਰੀ ਕਿ ਪੁਲਿਸ ਥਾਣੇ 'ਚ ਪੈਸੇ ਲੈ ਜਾਂਦੇ ਆ। ਮੈਂ ਕਹਾਂਗਾ ਪੁਲਿਸ ਵਾਲਿਓ, ਪ੍ਰਸ਼ਾਸਨ ਨੂੰ, ਡੀਜੀਪੀ ਪੰਜਾਬ ਨੂੰ, ਅੱਜ ਸਾਬਤ ਕਰ ਦਿਓ ਕਿ ਵਾਕਈ ਪੁਲਿਸ 'ਚ ਪੈਸੇ ਚੱਲਦੇ ਆ, ਕਿ ਉੱਥੇ ਫੈਸਲੇ ਬਦਲ ਦਿੱਤੇ ਜਾਂਦੇ ਆ, ਕਿ ਗੁਰੂ ਗ੍ਰੰਥ ਸਾਹਿਬ ਵਰਗੇ ਅਹਿਮ ਕੇਸਾਂ ਤੇ ਵੀ ਰਿਸ਼ਵਤ ਖਾਧੀ ਜਾਂਦੀ ਹੈ। ਇਹ ਡੀਜੀਪੀ ਸਾਬਤ ਕਰ ਦੇਵੇ। ਪੰਜਾਬ ਦੇ ਜਿਹੜੇ ਜਗਤਪ੍ਰੀਤ ਸਿੰਘ ਭੁੱਲਰ ਸਾਹਿਬ, ਬੈਂਸ ਸਾਹਿਬ, ਜੁਨੇਜਾ ਜੀ, ਇਹ ਜਿਹੜੀ ਟੀਮ ਬਣੀ ਹੈ, ਇਹ ਸਾਰੀ ਦੀ ਸਾਰੀ ਟੀਮ ਅੱਜ ਕਰੇ ਖੁਲਾਸਾ ਕਿ ਤੁਸੀਂ ਪੈਸੇ ਲੈ ਕੇ ਮੁਕਰੋਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਕਰੋਗੇ। ਇਸ ਲਈ ਇਹ ਜਿਹੜੇ ਡਰਾਮੇ ਤੁਸੀਂ ਕਰ ਰਹੇ ਹੋ ਨਾ, ਹੁਣ ਅਕਾਲ ਤਖਤ ਸਾਹਿਬ ਨੂੰ ਤੁਹਾਨੂੰ ਢਾਲ ਨਹੀਂ ਸੀ ਬਣਾਉਣਾ ਚਾਹੀਦਾ। ਸ੍ਰੀ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਸਾਹਿਬ ਨੂੰ, ਹੁਕਮਨਾਮਿਆਂ ਨੂੰ ਤੁਹਾਨੂੰ ਢਾਲ ਬਣਾ ਕੇ ਦੋਸ਼ੀ ਨਹੀਂ ਸੀ ਬਚਾਉਣੇ ਚਾਹੀਦੇ। ਅੱਜ ਤੇ ਇਹ ਫੈਸਲਾ ਆਉਣਾ ਚਾਹੀਦਾ ਸੀਗਾ ਕਿ ਸਰਕਾਰ ਨੇ ਵਧੀਆ ਕੰਮ ਕਰ ਦਿੱਤਾ ਕਿ ਜਿਹੜਾ ਨਾ ਕੈਪਟਨ ਸਰਕਾਰ ਨੇ ਕੀਤਾ, ਨਾ ਚੰਨੀ ਸਰਕਾਰ ਨੇ ਕੀਤਾ, ਉਹ ਮਾਨ ਸਰਕਾਰ ਨੇ ਕਰ ਦਿੱਤਾ। ਇਹਦੀ ਸ਼ਲਾਘਾ ਬਣਦੀ ਸੀ ਇਸ ਗੱਲ ਦੀ, ਤੁਹਾਡਾ ਸਹਿਯੋਗ ਬਣਦਾ ਸੀ ਇਸ ਗੱਲ ਦਾ। ਫਿਰ ਮੈਨੂੰ ਇਹ ਦੱਸਿਓ, ਤੁਸੀਂ ਕਹਿੰਦੇ ਸਰਕਾਰ ਦਖਲ ਦੇ ਰਹੀ ਆ, 2003 ਚ ਐਕਟ ਬਣਦਾ ਤੇ 8 ਚ ਅਮੈਂਡਮੈਂਟ ਹੁੰਦੀ ਹੈ, ਜਾਗਤ ਜੋਤ ਐਕਟ ਸਤਿਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਉਹ ਐਕਟ ਕਿਹਨੇ ਪਾਸ ਕੀਤਾ? ਅਕਾਲ ਤਖਤ ਸਾਹਿਬ ਨੇ? ਵਿਧਾਨ ਸਭਾ ਨੇ ਕੀਤਾ। ਤੇ ਵਿਧਾਨ ਸਭਾ 'ਚ ਕੌਣ ਬੈਠਾ ਸੀ? ਸਰਕਾਰ ਕਿ ਜਥੇਦਾਰ ਬੈਠਾ ਸੀ? ਇਹਦਾ ਜਵਾਬ ਹੈ ਤੁਹਾਡੇ ਕੋਲੇ? ਧਾਮੀ and company, Badal and company, ਹੈ ਤੁਹਾਡੇ ਕੋਲੇ ਜਵਾਬ ਇਸ ਦਾ? ਉਹ ਜਾਗਤ ਜੋਤ ਐਕਟ ਦੇ ਅਨੁਸਾਰ ਸਪੋਕਸਮੈਨ ਦਾ ਜਿਹੜਾ ਐਡੀਟਰ ਸੀ ਜੋਗਿੰਦਰ ਸਿੰਘ ਜੀ, ਜੋਗਿੰਦਰ ਸਿੰਘ ਹੋਣਾਂ ਨੇ ਕੁਝ ਸ਼ਬਦ ਗਲਤ ਲਿਖ ਦਿੱਤੇ। ਮੈਂ ਕਹਿ ਵੀ ਦਿੰਦਾ, ਬਾਬਾ ਨਾਨਕ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਸ੍ਰੀ ਚੰਦ, ਮੈਂ ਨਹੀਂ ਸਹਿਮਤ ਹੈਗਾ ਇਹਨਾਂ ਸ਼ਬਦਾਂ ਨਾਲ। ਉਹਨੇ ਲਿਖ ਕੇ ਮਾਫੀ ਮੰਗੀ ਵੀ ਆਰਟੀਕਲ ਵਾਪਸ ਲੈ ਲਿਆ। ਜਨਤਕ ਤੌਰ ਤੇ ਉਹਨੇ ਮਾਫੀ ਮੰਗੀ ਸ੍ਰੀ ਅਕਾਲ ਤਖਤ ਸਾਹਿਬ ਤੋਂ। ਤੇ ਜਦੋਂ ਮਾਫੀ ਮੰਗ ਲਈ ਸੀ, ਫਿਰ ਉਹਦੇ ਤੇ ਵੀ ਵਿਭਾਗੀ ਕਾਰਵਾਈ ਕਰ ਦਿੰਦੇ, ਕੜਾਹ ਪ੍ਰਸ਼ਾਦ ਲਾ ਕੇ, ਕਿਉਂ ਨਹੀਂ ਕੀਤੀ? ਫਿਰ ਉਸ ਵਕਤ ਅਕਾਲ ਤਖਤ ਸਾਹਿਬ ਨੂੰ ਨੀਵਾਂ ਕਿਹਨੇ ਵਿਖਾਇਆ, ਢਾਹ ਕਿਹਨੇ ਲਾਈ, ਸਰਕਾਰ ਦਾ ਦਖਲ ਕਿਹਨੇ ਲਿਆ? ਜਥੇਦਾਰ ਅਵਤਾਰ ਸਿੰਘ ਮੱਕੜ, ਪ੍ਰਧਾਨ ਸ਼੍ਰੋਮਣੀ ਕਮੇਟੀ, ਪੰਜਾਂ ਹੀ ਤਖਤਾਂ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਸਮੇਤ ਤੇ ਸੰਤ ਸਮਾਜ ਦਾ ਮੁਖੀ ਬਾਬਾ ਹਰਨਾਮ ਸਿੰਘ ਧੂਮਾ, ਇਹਨਾਂ ਸਾਰਿਆਂ ਨੇ ਬੇਨਤੀ ਪੱਤਰ ਲਿਖਿਆ ਉਸ ਵਕਤ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ ਜੀ, ਬੇਨਤੀ ਹੈ ਕਿ ਜੋਗਿੰਦਰ ਸਿੰਘ ਸਪੋਕਸਮੈਨ ਐਡੀਟਰ ਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਏ, ਇੱਥੇ ਦਖਲ ਕਿਉਂ ਲਿਆ ਗਿਆ? ਤੁਹਾਡਾ ਫਰਜ਼ ਬਣਦਾ ਫਿਰ ਉਹਦਾ ਸਿਰ ਵੱਢਦੇ ਅਕਾਲ ਤਖਤ ਸਾਹਿਬ ਤੇ ਲਿਆ ਕੇ ਬਣਦੇ ਅਕਾਲੀ ਫੂਲਾ ਸਿੰਘ, ਕਰਦੇ ਨੰਗਾ ਨੂੰ ਬੰਨ੍ਹਦੇ ਬੇਰੀਆਂ, ਜੇ ਏਡੀ ਤੁਹਾਡੇ 'ਚ ਹਿੰਮਤ ਸੀ ਕਰ ਲੈਂਦੇ। ਪਰ ਕਿਉਂ ਧੋਖਾ ਦੇ ਰਹੇ ਹੋ ਤੁਸੀਂ ਬਾਣੇ ਪਾ ਕੇ? ਜੇ ਇੰਨਾ ਝੂਠ ਬੋਲਦੇ ਹੋ, ਹੱਥਾਂ 'ਚ ਸ੍ਰੀ ਸਾਹਿਬਾਂ ਫੜੀਆਂ ਹੋਈਆਂ, ਨਹੀਂ ਚੰਗਾ ਲੱਗਦਾ। ਬਦਨਾਮੀ ਹੋ ਰਹੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਤੁਹਾਡੇ ਕਰਕੇ। ਮੇਰੀ ਨਿੱਜੀ ਲੜਾਈ ਨਹੀਂ ਹੈ।
ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਦਾ ਮਸਲਾ ਹੈ, ਆਇਡੈਂਟੀਟੀ ਤੇ ਅਟੈਕ ਹੋ ਰਿਹਾ ਹੈ। ਤੇ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ ਤੇ ਉਹ ਸਰੂਪ ਲਾਪਤਾ ਹੁੰਦੇ ਕਿੱਥੇ ਗਏ, ਕਿਉਂ ਗਏ, ਕਿਹਨੂੰ ਦਿੱਤੇ, ਨੋ ਐਂਟਰੀ ਦਿੱਤੇ, ਜਦ ਕਿ 10-10 ਵਾਰੀ ਤੁਸੀਂ ਐਂਟਰੀਆਂ ਪਾਉਂਦੇ, ਇੱਥੇ ਕਿਉਂ ਕੀਤਾ ਗਿਆ? ਇਹਦੇ ਜਵਾਬ ਤੁਸੀਂ ਦੇਣੇ ਆ। ਤੇ ਬਦਨਾਮੀ ਕਿਹਦੀ ਹੋ ਰਹੀ ਹੈ ਤੇ ਅਟੈਕ ਕਿਹਦੇ ਤੇ ਹੋ ਰਿਹਾ? ਇਸ ਲਈ ਫਿਰ ਇੱਕ ਢਿੱਲੋਂ ਨਾਮ ਦੇ ਬੰਦੇ ਤੇ ਉਹਨੇ ਕਿਤਾਬ ਗਲਤ ਲਿਖੀ, ਤੁਸੀਂ ਉੱਤੇ ਪਰਚਾ ਕਰਾਇਆ। ਇੱਕ ਸੰਜੇ ਰਾਏ ਤੇ ਪਰਚਾ ਤੁਸੀਂ ਕਰਾਇਆ। 2015 ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ 'ਚ ਤੁਹਾਡੇ ਮੁਲਾਜ਼ਮ ਸ਼ਰਾਬ ਗੁਰੂ ਗ੍ਰੰਥ ਸਾਹਿਬ ਤੇ ਕਰਦੇ ਆ ਤੇ ਬੀੜ ਸਾਹਿਬ ਨੂੰ ਖੁਰਦ-ਬੁਰਦ ਕਰਦੇ, ਅਜੇ ਤੱਕ ਉਹ ਬੀੜ ਸਾਹਿਬ ਲੱਭੀ ਨਹੀਂ। ਉਹਦੀ ਸਜ਼ਾ ਤੁਹਾਨੂੰ ਕੀ ਲੋੜ ਪਈ ਸੀ ਕੀਰਤਪੁਰ ਥਾਣੇ 'ਚ ਜਾ ਕੇ 64 ਨੰਬਰ ਦੀ FIR ਦਰਜ ਕਰਾਉਣ ਦੀ? ਤੁਸੀਂ ਉਹ ਵੀ ਅਕਾਲ ਤਖਤ ਸਾਹਿਬ ਤੇ ਲਿਆਉਂਦੇ, ਕਿਉਂ ਲਿਆਂਦਾ? ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਜਿਨ੍ਹਾਂ ਨਾਲ ਤੁਸੀਂ ਧੱਕਾ ਕਰਦੇ, ਉਹ ਪਹਿਲਾਂ ਪਹਿਲਾਂ ਗੁਰਦੁਆਰਾ ਜੁਡੀਸ਼ੀਅਲ 'ਚ ਜਾਂਦੇ, ਉੱਥੇ ਤੁਸੀਂ ਪਤਾ ਨਹੀਂ ਕੀ ਕਰਦੇ, ਮੁੜ ਕੇ ਉਹ ਹਾਈ ਕੋਰਟ ਆਉਂਦੇ ਆ। ਸਿਹਤ ਵਿਭਾਗ, ਸਿੱਖਿਆ ਵਿਭਾਗ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਕਿੰਨਿਆਂ ਦੇ ਕੇਸ ਤੁਹਾਡੇ ਖਿਲਾਫ ਹਾਈ ਕੋਰਟ 'ਚ ਲੱਗੇ ਹੋਏ ਆ? ਉਹਨਾਂ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਤੇ ਕਿਉਂ ਨਹੀਂ ਬੁਲਾਇਆ ਗਿਆ ਅੱਜ ਤੱਕ? ਵਜ੍ਹਾ? ਇਸ ਲਈ ਤੁਸੀਂ ਜਥੇਦਾਰ ਨਹੀਂ, ਤੁਸੀਂ ਸੀਰੀ ਬਣ ਗਏ ਹੋ ਬਾਦਲ ਪਰਿਵਾਰ ਦੇ। ਸੀਰੀ ਸ਼ਬਦ ਵਰਤ ਰਿਹਾ, ਅਜੇ ਸੀਰੀ ਵੀ ਚੰਗਾ ਤੁਹਾਡੇ ਤੋਂ, ਉਹ ਵੀ ਕਿਤੇ ਨਾ ਕਿਤੇ ਮਾਲਕ ਦਾ ਵਫਾਦਾਰ ਹੁੰਦਾ ਹੈ, ਪਰ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਵਫਾਦਾਰੀ ਛੱਡ ਦਿੱਤੀ। ਤੇ ਅੱਜ ਜਿਹੜੇ ਪੰਜ ਜਥੇਦਾਰ ਤੁਸੀਂ ਵਿਖਾ ਰਹੇ ਹੋ, ਦੱਸੋਗੇ ਇਹਨਾਂ ਨੂੰ ਕਿਹੜੇ ਪੰਥ ਨੇ ਨਾਮਜ਼ਦ ਕੀਤਾ? ਗੜਗੱਜ ਸਾਹਿਬ ਸਮੇਤ ਰਾਤ ਦੇ ਹਨੇਰਿਆਂ 'ਚ ਤੁਸੀਂ ਉਹ ਕੀਤਾ। ਫਿਰ ਤੁਸੀਂ ਉਹ ਬੰਦੇ ਹੋ, ਗੁਰੂ ਸਾਹਿਬਾਂ ਨੂੰ ਤੁਸੀਂ ਲੁਟੇਰੇ ਆਖਿਆ, ਤੁਸੀਂ ਦੁਰਾਚਾਰੀ ਆਖਿਆ, ਤੁਸੀਂ ਕਮਜ਼ੋਰ ਆਖਿਆ, ਕਿਤੇ ਡਾਕੂ ਬਣਾ, ਔਰ ਉਹਨਾਂ ਲੋਕਾਂ ਦੇ ਖਿਲਾਫ FIR ਦਰਜ ਹੋਈ ਆ 108 ਨੰਬਰ ਬਲਦੇਵ ਸਿੰਘ ਸਿਰਸਾ ਵੱਲੋਂ। ਇਹ ਪਰਚਾ ਸਰਕਾਰ ਨੇ ਨਹੀਂ ਕੀਤਾ, ਇਹ ਪਰਚਾ ਹਾਈ ਕੋਰਟ ਨੇ ਕੀਤਾ ਹੈ, ਇਹ ਪਰਚਾ ਕਾਨੂੰਨ ਨੇ ਕੀਤਾ ਹੈ, ਇਹ ਪਰਚਾ ਮਹਾ ਪੰਚਾਇਤ ਨੇ ਕੀਤਾ ਹੈ। ਸਰਕਾਰ ਤਾਂ ਸੁਣ ਹੀ ਨਹੀਂ ਸੀ ਰਹੀ ਸਾਡੇ 3 ਸਾਲ ਤੋਂ, ਤੇ 5 ਸਾਲ ਤੋਂ ਅਸੀਂ ਬੈਠੇ ਹੋਏ ਹਾਂ, ਦੋ ਸਰਕਾਰਾਂ ਪਹਿਲਾਂ ਨਿਕਲ ਗਈਆਂ। ਮਹਾ ਪੰਚਾਇਤ ਦਾ ਦਬਾਅ ਸੀ ਉਸ ਦਿਨ 7 ਦਸੰਬਰ ਨੂੰ, ਉਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ, ਭਾਈ ਬਲਦੇਵ ਸਿੰਘ ਸਿਰਸਾ, ਇਮਾਨ ਸਿੰਘ ਮਾਨ ਅੰਮ੍ਰਿਤਸਰ ਅਕਾਲੀ ਦਲ, ਨਿਹੰਗ ਸਿੰਘ ਜਥੇਬੰਦੀਆਂ ਔਰ ਸਤਿਕਾਰ ਕਮੇਟੀਆਂ, ਸਮੁੱਚੀਆਂ ਸੰਗਤਾਂ ਜਿਨ੍ਹਾਂ 5 ਸਾਲ ਤੋਂ ਇਹ ਮੋਰਚਾ ਚਲਾਇਆ, ਹਰ ਵਰਗ ਦੇ ਲੋਕਾਂ ਦੀ ਆਵਾਜ਼ ਸੀ ਔਰ ਵੱਡਾ ਪ੍ਰੋਗਰਾਮ ਦਿੱਤਾ ਜਾਣਾ ਸੀਗਾ। ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਤੇ 5.5 ਸਾਲ ਬਾਅਦ ਇਹ FIR ਦਰਜ ਹੋਈ ਹੈ। ਅਗਲੀ ਗੱਲ, ਜਥੇਦਾਰੋ, ਇਹਨਾਂ ਦੇ ਹੋ, ਸਾਡੇ ਨਹੀਂ, ਇਹਨਾਂ ਦੇ ਜਿਨ੍ਹਾਂ ਤੁਹਾਨੂੰ ਲਾਇਆ ਹੋਇਆ ਰਾਤ ਦੇ ਹਨੇਰੇ 'ਚ ਚੋਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੋਂ ਬਿਨਾਂ। ਉਹ ਮੈਂ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਕਹਿ ਰਹੇ ਹੋ ਆਹ ਕਰਤਾ, ਉਹ ਕਰਤਾ, ਚੁਣੌਤੀ ਦੇ ਦਿੱਤੀ, ਆ ਵੀ ਪੁੱਛਣਗੇ। ਅਸੀਂ ਤਾਂ ਵੀ ਪੁੱਛਾਂਗੇ ਕਿ ਕੜਾਹ ਪ੍ਰਸ਼ਾਦ ਦੀਆਂ ਪਰਚੀਆਂ ਦਾ ਕੀ ਬਣਿਆ। ਇਹ ਵੀ ਪੁੱਛਾਂਗੇ ਜਿਹੜੀ ਜੂਠ ਖਾਧੀ ਤੁਸੀਂ, ਇਹਨਾਂ ਜੂਠਾਂ ਨੇ ਲੰਗਰ ਦੀ ਜੂਠ ਵੇਚੀ, ਉਹ ਜੂਠ ਦਾ ਜਿਹੜਾ ਹਿਸਾਬ ਕਿਤਾਬ ਸੀ ਉਹ ਕਿੱਥੇ ਹੈ? ਤੇ ਜਿਹੜੇ ਬੰਦਿਆਂ ਤੋਂ ਤੁਸੀਂ ਵਿਭਾਗੀ ਕਾਰਵਾਈ ਕਰਕੇ ਲੱਖ ਲੱਖ ਰੁਪਈਆ ਜਮ੍ਹਾਂ ਕਰਾਇਆ, ਉਹਨਾਂ ਨੂੰ ਉੱਚੇ ਅਹੁਦੇ ਕਿਉਂ ਦਿੱਤੇ? ਵਜ੍ਹਾ, ਜਦੋਂ ਬੰਦਾ ਚੋਰੀ ਕਰਦਾ ਫੜਿਆ ਜਾਂਦਾ ਤੇ ਵਿਭਾਗੀ ਕਾਰਵਾਈ 'ਚ ਉਹਨੂੰ ਉਸ ਅਹੁਦੇ ਤੇ ਨਹੀਂ ਲਾਇਆ ਜਾਂਦਾ, ਥੱਲੇ ਸੁੱਟਿਆ ਜਾਂਦਾ, ਸਜ਼ਾ ਦਿੱਤੀ ਜਾਂਦੀ ਹੈ। ਤੁਸੀਂ ਕਿਹੜੀ ਸਜ਼ਾ ਦਿੱਤੀ? 1 ਲੱਖ ਜਮ੍ਹਾਂ ਕਰਾਇਆ, ਅਹੁਦਾ ਵੱਡਾ ਕਰ ਦਿੱਤਾ ਵੀ ਲੈ ਹੁਣ ਉੱਥੇ ਜਾ ਕੇ ਆਪਣੇ ਵੀ ਪੂਰੇ ਕਰ ਲਈਂ, ਅਗਲਾ ਹਿਸਾਬ ਕਿਤਾਬ ਵੀ ਕਰ ਲਈਂ ਜਿਹੜਾ ਤੁਸੀਂ ਕਰਦੇ ਹੋ। ਜ਼ਮੀਨਾਂ ਕਿਹਨੇ ਵੇਚੀਆਂ? ਇਤਿਹਾਸ ਕਿਹਨੇ ਬਦਲਿਆ? ਕੌਣ ਕਰ ਰਿਹਾ ਚੁਣੌਤੀ, ਕੌਣ ਦੇ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਨੂੰ? ਤੁਸੀਂ ਕਿ ਸਰਕਾਰ? ਤੁਸੀਂ ਕਿ ਅਸੀਂ? ਤੁਸੀਂ ਕਿ ਬਲਦੇਵ ਸਿੰਘ ਸਿਰਸਾ ਜਾਂ ਡੱਲੇਵਾਲ ਸਾਹਿਬ ਜਿਨ੍ਹਾਂ ਨੇ ਸਾਥ ਦਿੱਤਾ? ਇਸ ਲਈ ਥੋੜਾ ਬਹੁਤਾ ਇੰਨਾ ਵੀ ਝੂਠ ਨਾ ਮਾਰੋ ਕਿ ਝੂਠ ਦੀ ਮੌਤ ਹੋ ਜਾਏ ਤੇ ਗਾਂਹ ਭਵਿੱਖ ਵਿੱਚ ਕੋਈ ਜਥੇਦਾਰ ਜਾਂ ਪ੍ਰਧਾਨ ਬਣਨ ਨੂੰ ਤਿਆਰ ਨਾ ਹੋਵੇ। ਵਜ੍ਹਾ, ਲੋਕ ਝੂਠਾ ਕਹਿਣਗੇ ਕਿ ਗੱਲ ਕਿੱਥੇ ਜਾਂਦੀ ਹੈ। ਇਸ ਲਈ ਰੱਬ ਦਾ ਵਾਸਤਾ, ਮੇਰੀ ਬੇਨਤੀ, ਮੇਰੀ ਵਿਰੋਧਤਾ ਤੁਹਾਡੇ ਨਾਲ ਨਹੀਂ ਹੈਗੀ, ਨਾ ਸ਼੍ਰੋਮਣੀ ਕਮੇਟੀ ਵਾਲੇ ਨਾਲ ਹੈ, ਨਾ ਕਿਸੇ ਧਾਮੀ ਨਾਲ। ਮੇਰਾ ਮਕਸਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਔਰ ਜਿਨ੍ਹਾਂ ਤੇ ਕਾਰਵਾਈ ਹੋਈ ਹੈ, ਉਹਨਾਂ ਚ ਬਾਜ ਸਿੰਘ, ਜੁਝਾਰ ਸਿੰਘ, ਗੁਰਮੁਖ ਸਿੰਘ, ਨਿਸ਼ਾਨ ਸਿੰਘ ਜਿੰਨੇ ਵੀ ਨੇ, ਜਾਂ ਵਿੱਚੋਂ ਕੁਝ ਚੜ੍ਹਾਈ ਕਰ ਗਏ ਦੋ ਜਣੇ। ਹੁਣ ਜਿਨ੍ਹਾਂ ਤੇ ਇਹ FIR ਦਰਜ ਹੋਈ, ਉਹਨਾਂ ਚੋਂ ਕੁਝ ਬੰਦੇ ਕਹਿ ਰਹੇ ਆ ਵੀ ਸ਼ੁਕਰ ਹੋਇਆ FIR ਹੋਈ। ਕਿਉਂ? ਕਹਿੰਦੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਊ, ਅਸੀਂ ਤੇ ਆਪਣੇ ਰਿਸ਼ਤੇਦਾਰਾਂ 'ਚ ਮੂੰਹ ਵਿਖਾਉਣ ਜੋਗੇ ਨਹੀਂ ਰਹੇ। ਜੰਮਣ ਮਰਨ ਭੋਗ ਵਿਆਹ ਤੇ ਜਾਂਦੇ ਆ ਤੇ ਸਾਡੇ ਲੱਖਾਂ ਕੱਢਦੇ ਨੇ, ਇਹ ਗੁਰੂ ਸਾਹਿਬ ਚੋਰੀ ਵੇਚ ਕੇ ਖਾਣ ਵਾਲੇ ਆ ਗਏ। ਅਸੀਂ ਜਿਉਂਦੇ ਮਰ ਗਏ ਹਾਂ। ਪਰ ਹੁਣ FIR ਦਰਜ ਹੋਣ ਤੋਂ ਬਾਅਦ ਜਦੋਂ ਇਹਦੀ ਤਫਤੀਸ਼ ਹੋਊ, ਪੜਤਾਲ ਹੋਊ, ਜਾਂਚ ਹੋਊ, ਘੱਟੋ ਘੱਟ ਇਹ ਤਾਂ ਪਤਾ ਲੱਗ ਜੂ ਨਾ ਦੋਸ਼ੀ ਕੌਣ। ਫਿਰ ਤੁਹਾਡੇ ਮੁਤਾਬਕ ਤੁਸੀਂ ਕਾਰਵਾਈ ਕਰ ਦਿੱਤੀ, ਉਹਨਾਂ ਬੰਦਿਆਂ ਨੂੰ ਸ਼੍ਰੋਮਣੀ ਕਮੇਟੀ ਚੋਂ ਕੱਢ ਦਿੱਤਾ, ਤੇ ਕੱਲ ਨੂੰ ਉਹਨਾਂ ਬੰਦਿਆਂ ਦੀ ਕਿਸੇ ਨਾਲ ਲੜਾਈ ਹੁੰਦੀ ਹੈ, ਉਹਨਾਂ ਦਾ ਮੁੰਡਾ ਕਿਸੇ ਨੂੰ ਛੱਡ ਦਿੰਦਾ ਹੈ, ਉਹਨਾਂ ਦੀ ਨੂੰਹ ਉਹਨਾਂ ਤੇ ਕੋਈ ਗੱਲ ਕਰ ਦਿੰਦੀ ਹੈ, ਉਹਨਾਂ ਦੀ ਕਿਸੇ ਜ਼ਮੀਨੀ ਲੜਾਈ ਨੂੰ ਲੈ ਕੇ ਪਰਚਾ ਦਰਜ ਹੁੰਦਾ ਹੈ, ਉੱਥੇ ਵੀ ਜਾਓਗੇ ਤੁਸੀਂ, ਇਹ ਕਿਉਂ ਕੀਤਾ?
ਹੁਣ ਉਹ ਜਦੋਂ ਸ਼੍ਰੋਮਣੀ ਕਮੇਟੀ ਨਾਲ ਸੰਬੰਧ ਤੇ ਇਹ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਹੈ, ਤੇ ਜਿਹੜੀ ਅੱਜ ਦੀ ਇਹ ਸਟੇਟਮੈਂਟ ਹੈ, ਬੜੀ ਹਾਸੋਹੀਣੀ ਹੈ। ਜੇ ਪੰਜ ਤਖਤਾਂ ਦੇ ਜਥੇਦਾਰ ਹੁੰਦੇ ਤੇ ਪੜਤਾਲ ਨੂੰ ਪੜ੍ਹਦੇ। ਜਥੇਦਾਰ ਹੁੰਦੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਅਕਾਲ ਤਖਤ ਸਾਹਿਬ, ਜਥੇਦਾਰ ਸਾਹਿਬ ਦਾ ਅਦਬ, ਤਖਤ ਸਾਹਿਬਾਨ ਦੇ ਹੁਕਮਨਾਮੇ ਦੀ ਤਰਜਮਾਨੀ, ਸਿੱਖੀ ਦੀ ਮਾਨ ਮਰਯਾਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਏ ਅਟੈਕ ਨੂੰ ਮੁੱਖ ਰੱਖਦੇ, ਪਰ ਨਹੀਂ ਰੱਖਿਆ ਗਿਆ ਨਾ। ਇਹ ਕੁਛ ਨਹੀਂ ਕੀਤਾ ਗਿਆ ਇਸ ਤਰ੍ਹਾਂ ਦਾ। ਜੇ ਹੁੰਦੇ ਤੁਸੀਂ ਪੜਤਾਲ ਜ਼ਰੂਰ ਪੜ੍ਹ ਕੇ ਆਉਂਦੇ, ਪਰ ਮੇਰੇ ਨਾਲ ਲਾਈਵ ਬੈਠੋ। ਜੇ ਤੁਸੀਂ ਇਹਦਾ ਨਿਬੇੜਾ ਕਰਨਾ ਨਾ, ਗੱਜ ਸਾਹਿਬ ਵੀ ਬਹਿ ਜਾਣ, ਧਾਮੀ ਸਾਹਿਬ ਬਹਿ ਜਾਣ, ਮੇਰੀ ਪਿਆਦਿਆਂ ਨਾਲ ਗੱਲ ਨਾ ਕਰਾਇਓ। ਆਪ ਆਓ ਮੈਦਾਨੇ ਜਾ ਕੇ, ਦੱਸੋ ਕਿਹੜੇ ਚੈਨਲ ਤੇ ਲਾਈਵ ਹੋਣਾ, ਕਿੱਥੇ ਹੋਣਾ। ਲਾਮ ਲਸ਼ਕਰ ਨਹੀਂ ਲਿਆਉਂਗਾ, ਕੱਲਾ ਹੀ ਆ ਜਾਊਂਗਾ। ਮੈਨੂੰ ਪਤਾ ਜਿੱਦਣ ਮੇਰੇ ਤੇ ਕੋਈ ਗੱਲ ਹੋਈ ਤੁਹਾਡੇ ਵੱਲੋਂ ਹੋਣੀ। ਕਿਸੇ ਨੇ ਮੇਰੇ ਨਾਲ ਕੋਈ ਵੈਰ ਨਹੀਂ ਰੱਖਿਆ, ਤੁਸੀਂ ਰੱਖ ਰਹੇ ਹੋ ਔਰ ਬਿਨਾਂ ਮਤਲਬ ਤੋਂ ਰੱਖ ਰਹੇ ਹੋ। ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ ਤੇ ਅੱਜ ਇਹ ਤੁਹਾਨੂੰ ਬੜੀ ਸੰਜੀਦਗੀ ਨਾਲ ਸਹਿਯੋਗ ਕਰਨਾ ਚਾਹੀਦਾ ਸੀ। ਤੇ ਜੇ ਜਥੇਦਾਰ ਬਣ ਕੇ ਸਟੇਟਮੈਂਟ ਇਹ ਦਿੰਦੇ ਨੇ, ਜਥੇਦਾਰ ਦੀ ਨਜ਼ਰ ਵਿੱਚ ਤਾਂ ਲਾਅ ਐਂਡ ਆਰਡਰ ਹੋਣਾ ਚਾਹੀਦਾ। ਨਾ ਕੋਈ ਕਾਂਗਰਸੀ, ਨਾ ਕੋਈ ਅਕਾਲੀ, ਨਾ ਕੋਈ ਬੀਜੇਪੀ, ਨਾ ਕੋਈ ਆਮ ਆਦਮੀ ਪਾਰਟੀ ਤੇ ਨਾ ਕੋਈ ਹੋਰ। ਜਥੇਦਾਰ ਦੀ ਨਜ਼ਰ ਵਿੱਚ ਨਾ ਕੋਈ ਮੁਸਲਮਾਨ, ਨਾ ਕੋਈ ਹਿੰਦੂ, ਨਾ ਕੋਈ ਈਸਾਈ ਤੇ ਨਾ ਕੋਈ ਜੈਨੀ, ਪਾਰਸੀ, ਬੋਧੀ। ਉਹਦੀ ਨਜ਼ਰ 'ਚ ਤਾਂ ਸਭੇ ਸਾਂਝੀਵਾਲ ਸਦਾਈ, ਤੂੰ ਕਿਸੇ ਨਾ ਦਿਸੈ ਬਾਹਰਾ ਜੀਉ। ਜਥੇਦਾਰ ਦੀ ਨਜ਼ਰ 'ਚ ਤਾਂ ਮਿਸ਼ਨਰੀ, ਅਕਾਲੀ, ਟਕਸਾਲੀ, ਕਾਰ ਸੇਵਾ, ਨਾਨਕਸਰ ਜਾਂ ਨਿਹੰਗ ਸਿੰਘ, ਜਿੰਨੀਆਂ ਵੀ ਸਿੱਖਾਂ ਦੀਆਂ ਮਿਸਲਾਂ ਨੇ, ਉਹਦੀ ਨਜ਼ਰ 'ਚ ਤਾਂ ਸਾਰੇ ਇੱਕ ਹੋਣੇ ਚਾਹੀਦੇ ਨੇ, ਕਿਉਂਕਿ ਅਕਾਲ ਤਖਤ ਸਾਹਿਬ ਥੜਾ ਹੈ, ਧੜਾ ਨਹੀਂ। ਉਹ ਥੜਾ ਹੈ ਜਿਹੜਾ ਸਾਰਿਆਂ ਵਾਸਤੇ, ਉਹ ਥੜਾ ਹੈ ਜਿਹੜਾ ਕਿਸੇ ਨੂੰ ਖਾਸ ਨਹੀਂ ਮੰਨਦਾ, ਉਹ ਥੜਾ ਹੈ ਜਿਹੜਾ ਸਾਰਿਆਂ ਨੂੰ ਖਾਸ ਸਮਝ ਕੇ ਗਲ ਨਾਲ ਲਾਉਂਦਾ ਹੈ ਤੇ ਸਾਰਿਆਂ ਦੀ ਗੱਲ ਸੁਣਦਾ ਹੈ ਤੇ ਸਾਰਿਆਂ ਨੂੰ ਇਨਸਾਫ ਦਿੰਦਾ ਹੈ। ਤੇ ਜੇ ਤੁਹਾਡੇ 'ਚ ਇੰਨੀ ਜੁਰਤ ਸੀ ਤੇ ਫਿਰ ਧਾਮੀ ਸਾਹਿਬ ਜੋ ਕਹਿ ਰਹੇ ਆ ਕਿ 20, 25 ਦਾ 10, 20 ਘਪਲੇ ਰੋਜ਼ ਹੁੰਦੇ ਆ, ਇਹ ਰੋਕਣੇ ਹੀ ਆ, ਫਿਰ ਤੁਸੀਂ ਰੋਕਦੇ ਨਹੀਂ ਸੀ। ਹੁਣ ਤਾਂ ਲੋਕ ਤੁਹਾਡੇ ਗਲਾਵੇਂ ਨੂੰ ਹੱਥ ਪਾਉਣਗੇ। ਕਿਉਂ? ਤੁਸੀਂ ਗੈਰ ਕਾਨੂੰਨੀ ਬੈਠੇ ਹੋਏ ਹੋ। ਇਹ ਕਿਹੜਾ ਕਾਨੂੰਨ ਹੈ? ਇਲੈਕਸ਼ਨ ਕਰਾਉਣੀ ਸੈਂਟਰ ਸਰਕਾਰ ਕਰਾਊ, ਪ੍ਰਬੰਧ ਕਰਨੇ ਨੇ ਪੰਜਾਬ ਸਰਕਾਰ ਕਰਾਊ, ਤੁਹਾਨੂੰ ਗਨਮੈਨ ਚਾਹੀਦੇ ਸਰਕਾਰ ਦਿਓ, ਤੁਹਾਡੇ ਕਿਸੇ ਖਿਲਾਫ ਬੋਲਿਆ, ਪਰਚਾ ਸਰਕਾਰ ਤੁਹਾਡੇ ਵੱਲੋਂ ਉਹਦੇ ਤੇ ਕਰੂ। ਅੱਜ ਗੁਰੂ ਗ੍ਰੰਥ ਸਾਹਿਬ ਵਾਰੀ ਪਰਚਾ ਕਿਉਂ? ਇੰਨਾ ਚੀਕ ਚਿਹਾੜਾ ਕਿਉਂ? ਕਿਉਂ ਇੰਨੀ ਤੂਲ ਦਿੱਤੀ ਜਾ ਰਹੀ? ਇਸ ਲਈ ਗੁਰੂ ਗ੍ਰੰਥ ਸਾਹਿਬ ਤੇ ਸਿਆਸਤ ਬੰਦ ਕਰੋ। ਗੁਰੂ ਗ੍ਰੰਥ ਸਾਹਿਬ ਜੀ ਤੇ ਵੋਟ ਤੇ ਨੋਟ ਦੀ ਨੀਤੀ ਨਾ ਖੇਡੀ ਜਾਏ। ਨਾ ਸਰਕਾਰ ਖੇਡੇ, ਨਾ ਤੁਸੀਂ ਖੇਡੋ। ਅਸੀਂ ਸਾਰੇ ਸਹਿਯੋਗ ਚਾਹੁੰਦੇ ਤੇ ਚਾਹੀਦਾ ਸੀ ਤੁਹਾਨੂੰ ਇਹਦੇ ਤੇ ਸਹਿਯੋਗ ਕਰਕੇ ਇਸ ਬੜੀ ਸੰਜੀਦਗੀ ਦੇ ਨਾਲ ਇਸ ਮਸਲੇ ਨੂੰ ਨਜਿੱਠਿਆ ਜਾਂਦਾ। ਤੇ ਤੁਸੀਂ ਦੱਸ ਦਿਓ, ਜਿਹੜੀ ਵਿਭਾਗੀ ਕਾਰਵਾਈ ਕੀਤੀ ਹੈ, ਕਿ ਉਹ ਚ ਪੈਸੇ ਪੂਰੇ ਕੀਤੇ ਆ? ਕਿ ਉਹ ਸਰੂਪ ਵੀ ਲੱਭੇ ਨੇ, ਕਿੱਥੇ ਗਏ? ਕਿ ਉਹਨਾਂ ਸਰੂਪਾਂ ਦਾ ਵੀ ਪ੍ਰਬੰਧ ਕੀਤਾ ਜਿਹੜੇ ਅੱਗ ਦੀ ਭੇਟ ਚੜ੍ਹਨ ਤੋਂ ਬਾਅਦ ਨੋ ਐਂਟਰੀ ਰੱਖੇ ਗਏ, ਤੇ ਉਦੋਂ ਬਾਅਦ ਉਹਦੇ ਪੁਖਤਾ ਪ੍ਰਬੰਧ ਕੀ ਕੀਤੇ ਗਏ? ਇੱਕ ਇੱਕ ਪੇਜ, ਇੱਕ ਇੱਕ ਅੱਖਰ ਈਸਰ ਸਿੰਘ ਹੋਣਾਂ ਵੱਲੋਂ ਜਿਹੜਾ ਪਰੋਇਆ, ਕਾਬਲੇ ਤਾਰੀਫ ਹੈ ਔਰ ਤੁਹਾਡੀ ਉਹ ਅੰਤਮ ਅਰਦਾਸ ਕਰਕੇ ਜਾਊ। ਇਹ ਤੇ ਦੇਖ ਲਿਓ, ਅਗਰ ਤੁਸੀਂ ਡੁੱਲ੍ਹੇ ਹੋਏ ਬੇਰਾਂ ਨੂੰ ਟੋਕਰੀ 'ਚ ਨਾ ਪਾਇਆ ਤਾਂ।